ਖੁਦਾ ਤੇ ਮਨੁੱਖ ਦੀ ਗੋਸ਼ਟੀ ਲਿਖੀ ਹੈ ਇਕਬਾਲ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਐਸਾ ਇੱਕ ਵਾਕ ਲਿਖਿਆ ਹੈ, ਬੜਾ ਸੁੰਦਰ। ਮਨੁੱਖ ਪਰਮਾਤਮਾ ਦੇ ਸਾਹਮਣੇ ਹੋ ਕੇ ਕਹਿੰਦਾ ਹੈ, ਪ੍ਰਭੂ ਠੀਕ ਹੈ, ਮੇਰੀ ਹੋਂਦ ਵਿੱਚ ਤੇਰੀ ਕਲਾ ਹੈ, ਤੇਰੀ ਸ਼ਕਤੀ ਹੈ, ਪਰ ਸਭ ਕੁਝ ਤੇਰਾ ਨਹੀਂ ਹੈ, ਕੁਝ ਮੇਰਾ ਵੀ ਹੈ। ਮੇਰੀ ਹੋਂਦ ਵਿੱਚ ਤੇਰੀ ਸ਼ਕਤੀ ਹੈ, ਮੇਰੀ ਹੋਂਦ ਦੇ ਵਿੱਚ ਤੇਰੀ ਕਲਾ ਹੈ, ਤੇਰੀ ਸਿਆਣਪ ਹੈ, ਪਰ ਹੇ ਪ੍ਰਭੂ ਸਾਰੀ ਦੀ ਸਾਰੀ ਤੇਰੀ ਨਹੀਂ ਹੈ, ਕੁਝ ਆਪਣੀ ਵੀ ਹੈ, ਕੁਝ ਸਾਡੀ ਸਿਆਣਪ ਵੀ ਹੈ, ਕੁਝ ਸਾਡਾ ਕਰਨਾ ਵੀ ਹੈ, ਕੁਝ ਸਾਡੀ ਮਿਹਨਤ ਵੀ ਹੈ। ਤਾਂ ਹੁਣ ਪਰਮਾਤਮਾ ਨੇ ਪੁੱਛ ਲਿਆ, ਚਲੋ ਪਹਿਲੇ ਤੂੰ ਆਪਣੀ ਗੱਲ ਕਰ, ਇਹਦੇ 'ਚ ਤੇਰੀ ਕਿਹੜੀ ਕਲਾ ਹੈ, ਇਹਦੇ 'ਚ ਤੇਰੀ ਕਿਹੜੀ ਮਿਹਨਤ ਹੈ, ਇਹਦੇ 'ਚ ਤੇਰੀ ਕਿਹੜੀ ਚੀਜ਼ ਹੈ, ਤੂੰ ਉਹ ਹੀ ਮੈਨੂੰ ਦੱਸ ਦੇ। ਮੈਥੋਂ ਜੋ ਕੁਛ ਹੋਇਆ ਮੈਨੂੰ ਪਤਾ ਹੈ, ਤੈਥੋਂ ਜੋ ਕੁਝ ਹੋਇਆ ਤੂੰ ਦੱਸ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਬੋਲ ਬੜੇ ਕੀਮਤੀ ਨੇ। ਦਾਤ ਜੋਤ ਸਭ ਸੂਰਤ ਤੇਰੀ। ਹੇ ਪ੍ਰਭੂ, ਇਹ ਸ਼ਕਲ ਸੂਰਤ ਤੇਰੀ, ਇਹਦੇ ਚ ਪ੍ਰਾਣਾਂ ਦੀ ਹਰਕਤ ਤੇਰੀ, ਇਹਦੇ ਚ ਦਿਲ ਦੀ ਧੜਕਣ ਤੇਰੀ, ਇਹਦੇ ਚ ਨੈਣ ਨਕਸ਼ ਤੇਰੇ ਬਣਾਏ ਹੋਏ, ਰੋਮ ਰੋਮ ਤੇਰਾ ਹੈ, ਇਹ ਸਾਰੇ ਅੰਗ ਗਿਆਨ ਇੰਦਰੇ ਤੇਰੇ, ਇਹ ਤੇਰੀ ਕਲਾ। ਤੇ ਫਿਰ ਪ੍ਰਭੂ ਨੇ ਆਖਿਆ, ਫਿਰ ਤੇਰਾ ਇਹਦੇ ਚ ਕੀ ਬਚਿਆ, ਪਹਿਲੇ ਇਹ ਦੱਸ ਫਿਰ ਕੀ ਬਚਿਆ? ਜੇ ਰੋਮ ਰੋਮ ਮੇਰੀ ਕਲਾ ਹੈ, ਹਰ ਗਿਆਨ ਇੰਦਰਾ ਕਰਮ ਇੰਦਰਾ ਮੇਰੀ ਕਲਾ ਹੈ, ਇਹ ਸ਼ਕਲ ਤੇ ਸੂਰਤ ਵੀ ਮੇਰੀ ਕਲਾ ਹੈ, ਮੇਰੀ ਚਿਤਰੀ ਹੋਈ ਹੈ, ਫਿਰ ਹੁਣ ਤੂੰ ਦੱਸ ਇਹਦੇ 'ਚ ਤੇਰਾ ਕੀ ਰਹਿ ਗਿਆ, ਤੇਰਾ ਹੈ ਕੀ? ਜੇ ਪ੍ਰਾਣਾਂ ਦੀ ਹਰਕਤ ਵੀ ਮੇਰੀ ਹੈ, ਦਿਲ ਦੀ ਧੜਕਣ ਵੀ ਮੇਰੀ ਹੈ, ਖੂਨ ਦੀ ਚਾਲ ਵੀ ਮੇਰੀ ਹੈ, ਇਹ ਰੰਗ ਰੂਪ ਵੀ ਮੇਰਾ ਹੈ, ਇਹ ਨੈਣ ਨਕਸ਼ ਵੀ ਮੇਰੇ ਨੇ, ਇਹ ਸ਼ਕਤੀ ਤੇ ਸਮਰੱਥਾ ਵੀ ਮੇਰੀ ਹੈ, ਫਿਰ ਇਹਦੇ 'ਚ ਤੇਰਾ ਕੀ ਬਚਿਆ? ਗੁਰੂ ਨਾਨਕ ਦੱਸਦੇ ਨੇ, ਹੇ ਪ੍ਰਭੂ, ਮਨੁੱਖ ਦਾ ਕੁਝ ਬਚਿਆ ਹੈ, ਹੈਗਾ ਮਨੁੱਖ ਦਾ ਵੀ ਕੁਝ।
ਠੀਕ ਹੈ, ਸਭ ਕੁਝ ਤੁਹਾਡਾ ਹੈ, ਪਰ ਹੇ ਪ੍ਰਭੂ, ਇਹਦੇ 'ਚ ਕੁਝ ਮੇਰਾ ਵੀ ਹੈ। ਗੁਰੂ ਨਾਨਕ ਦੇ 'ਚ ਇੱਕ ਖੂਬੀ ਹੈ, ਜਦ ਵੀ ਕੋਈ ਮਹਾਨਤਾ ਦਾ ਜ਼ਿਕਰ ਕਰਨਾ ਹੋਵੇ ਦੂਜਿਆਂ ਨੂੰ ਅੱਗੇ ਕਰਦੇ ਨੇ, ਜਦ ਕੋਈ ਕਮਜ਼ੋਰੀ ਦਾ ਜ਼ਿਕਰ ਕਰਨਾ ਹੋਵੇ ਆਪਣੇ ਆਪ ਨੂੰ ਅੱਗੇ ਕਰ ਦਿੰਦੇ ਨੇ। ਕਹੋ ਨਾਨਕ ਹਮ ਨੀਚ ਕਰਮ। ਅਗਲੇ ਨੂੰ ਕਰਮਾਂ ਦਾ ਬੋਧ ਕਰਾਣਾ ਹੈ, ਤੇਰੇ ਕਰਮ ਕੁਛ ਨਹੀਂ, ਪ੍ਰਭੂ ਦੇ ਅੱਗੋਂ ਬੇਨਤੀ ਕਰ। ਪਰ ਕਿਸੇ ਨੂੰ ਕਿਵੇਂ ਕਹਿ ਦਈਏ ਤੇਰੇ ਕਰਮ ਨੀਚ ਨੇ? ਕਹੋ ਨਾਨਕ ਹਮ ਨੀਚ ਕਰਮ, ਆਪਣੇ ਤੇ ਲੈ ਲੈਣਾ। ਗੁਰੂ ਅਰਜਨ ਦੇਵ ਜੀ ਆਪਣੇ ਤੇ ਲੈ ਲੈਣਾ। ਸਤਿਗੁਰ ਕਹਿੰਦੇ ਨੇ ਦਾਤ ਜੋਤ ਸਭ ਸੂਰਤ ਤੇਰੀ, ਇਹ ਤੇ ਸਭ ਕੁਝ ਤੇਰਾ ਹੈ, ਫਿਰ ਹੁਣ ਇਹਦੇ ਚ ਮੇਰਾ ਕੀ ਹੈ? ਦਾਤ ਜੋਤ ਸਭ ਸੂਰਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਇਹਦੇ ਚ ਜਿਹੜਾ ਹੰਕਾਰ ਹੈ, ਹਉ ਮੈਂ ਹੈ ਤੇ ਤੂੰ, ਪਰ ਤੂੰ ਦੇ ਉੱਤੇ ਮੈਂ ਆਪਣੀ ਮੋਹਰ ਲਾ ਦਿੱਤੀ ਹੈ, ਹਉ ਮੈਂ, ਮੈਂ, ਤੂੰ ਨਹੀਂ ਹੈ, ਤੂੰ ਨਹੀਂ ਹੈ, ਮੈਂ, ਇਹ ਮੈਂ ਮੋਹਰ ਲਾ ਦਿੱਤੀ ਹੈ। ਇਹ ਜਿਹੜੀ ਮੋਹਰ ਲਾਈ ਹੈ ਇਹ ਮੇਰੀ ਹੈ। ਹੋਵੇਗਾ ਤੇਰਾ ਤਨ, ਪਰ ਮੈਂ ਤੇ ਕਹਿੰਦਾ ਮੇਰਾ ਤਨ। ਬਣਾਇਆ ਹੋਵੇਗਾ ਸਭ ਕੁਝ ਤੇਰਾ, ਪਰ ਮੈਂ ਕਹਿੰਦਾ ਮੇਰਾ ਹੈ। ਮੈਂ ਤੇਰੇ ਦੇ ਉੱਤੇ ਮੇਰੇ ਦੀ ਮੋਹਰ ਲਾ ਦਿੱਤੀ ਹੈ, ਮੈਂ ਤੂੰ ਦੇ ਉੱਤੇ ਮੈਂ ਦੀ ਮੋਹਰ ਲਾ ਦਿੱਤੀ ਹੈ। ਇਹ ਜਿਹੜੀ ਮੈਂ ਦੀ ਮੋਹਰ ਲੱਗੀ ਹੈ ਪ੍ਰਭੂ, ਇਹ ਮੇਰੀ ਹੈ, ਤੇਰੀ ਨਹੀਂ ਹੈ। ਹੰਕਾਰ ਮਨੁੱਖ ਦਾ, ਬਾਕੀ ਕੁਝ ਵੀ ਨਹੀਂ ਹੈ। ਇਸ ਕਾਇਆ ਵਿੱਚ ਹੰਕਾਰ ਤੋਂ ਬਿਨਾਂ, ਹਉਮੈ ਤੋਂ ਬਿਨਾਂ ਮਨੁੱਖ ਦਾ ਕੱਖ ਵੀ ਨਹੀਂ ਹੈ। ਅਗਰ ਇਸ ਨੂੰ ਸਮਝ ਆ ਜਾਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ। ਇਹਨੂੰ ਇਕਬਾਲ ਨੇ ਬੜੇ ਆਲਮਾਨਾ ਢੰਗ ਨਾਲ ਖੋਲ੍ਹ ਕੇ ਬਿਆਨ ਕੀਤਾ ਹੈ, ਮਨੁੱਖ ਤੇ ਖੁਦਾ ਦੀ ਗੋਸ਼ਟੀ, ਮਨੁੱਖ ਤੇ ਖੁਦਾ ਦਾ ਸੰਵਾਦ। ਖੁਦਾ ਨੇ ਮਨੁੱਖ ਨੂੰ ਆਖਿਆ, ਜਹਾਂ ਰਾਜ਼ ਯਕ ਆਬੋ ਗਿਲ ਆਫਰੀਦਮ, ਤੂੰ ਈਰਾਨ ਤਾਤਾਰ ਜ਼ੰਗ ਆਫਰੀਦੀ। ਦੇਖ, ਮੈਂ ਇੱਕ ਸੂਰਜ ਬਣਾਇਆ, ਇੱਕ ਚੰਦਰਮਾ ਬਣਾਇਆ ਇਸ ਧਰਤੀ ਲਈ, ਬੜੀ ਵੱਡੀ ਧਰਤੀ ਬਣਾਈ, ਸਾਗਰ ਬਣਾਇਆ, ਨਦੀਆਂ ਬਣਾਈਆਂ, ਨਾਲੇ ਬਣਾਏ, ਪਹਾੜ ਬਣਾਏ, ਪਰ ਕਮਬਖਤ ਤੂੰ ਵੰਡ ਵੰਡ ਕੇ ਇਹਨਾਂ ਦੇ ਟੁਕੜੇ ਕਰ ਦਿੱਤੇ। ਕਿਸੇ ਨੂੰ ਤਾਤਾਰ ਬਣਾ ਦਿੱਤਾ, ਕਿਸੇ ਨੂੰ ਉਜ਼ਬੇਕਿਸਤਾਨ ਬਣਾ ਦਿੱਤਾ, ਕਿਸੇ ਨੂੰ ਤਾਜਿਕਿਸਤਾਨ ਬਣਾ ਦਿੱਤਾ, ਕਿਸੇ ਨੂੰ ਈਰਾਨ ਬਣਾ ਦਿੱਤਾ। ਇਹ ਤੂੰ ਕੀ ਕੀਤਾ? ਉਹਨਾਂ ਦਿਨਾਂ 'ਚ ਉਹਨਾਂ ਇਲਾਕਿਆਂ 'ਚ ਬੜੀ ਖਾਨਾ ਜੰਗੀ ਹੋ ਰਹੀ ਸੀ ਔਰ ਇਲਾਕਾ ਟੁਕੜਿਆਂ ਟੁਕੜਿਆਂ 'ਚ ਵੰਡਿਆ ਜਾ ਰਿਹਾ ਸੀ, ਨਵੇਂ ਨਵੇਂ ਦੇਸ਼ ਬਣ ਰਹੇ ਸੀ।
ਔਰ ਬੜਾ ਖੂਨ ਖਰਾਬਾ ਹੋ ਰਿਹਾ ਸੀ। ਇਹ ਤੂੰ ਕੀ ਕੀਤਾ? ਤੂੰ ਪਹਾੜ ਵੰਡ ਲਏ, ਤੂੰ ਦਰਿਆ ਵੰਡ ਲਏ, ਤੂੰ ਜ਼ਮੀਨ ਵੰਡ ਲਈ, ਤੇਰੇ ਕੋਲ ਆਸਮਾਨ ਵੰਡਿਆ ਨਹੀਂ ਗਿਆ, ਤੇਰੇ ਕੋਲ ਸੂਰਜ ਵੰਡਿਆ ਨਹੀਂ ਗਿਆ। ਜ਼ਮੀਨ ਦੇ ਉੱਤੇ ਰਹਿਣ ਵਾਲੇ ਬੰਦੇ ਵੀ ਤੂੰ ਵੰਡ ਲਏ, ਬੰਦੇ ਮੇਰੇ ਨੇ, ਮੇਰੇ ਨਹੀਂ ਨੇ, ਇਹ ਮੇਰੀ ਬਿਰਾਦਰੀ, ਇਹ ਮੇਰੀ ਬਿਰਾਦਰੀ ਨਹੀਂ ਹੈ, ਇਹ ਮੇਰੀ ਜ਼ਾਤ ਦੇ ਨੇ, ਮੇਰੇ ਜ਼ਾਤ ਦੇ ਨਹੀਂ ਨੇ, ਇਹ ਮੇਰੇ ਆਪਣੇ ਨੇ, ਮੇਰੇ ਆਪਣੇ ਨਹੀਂ ਨੇ। ਤੂੰ ਤੇ ਸਭ ਕੁਝ ਵੰਡ ਲਏ। ਇਹ ਤੂੰ ਕੀ ਕੀਤਾ? ਤੂੰ ਤੇ ਸਭ ਕੁਝ ਟੁਕੜੇ ਟੁਕੜੇ ਕਰ ਦਿੱਤਾ। ਜਹਾਂ ਰਾਜ਼ੋ ਯਕ ਆਬੋ ਗਿਲ ਆਫਰੀਦਮ, ਤੂੰ ਈਰਾਨ ਤਾਤਾਰ ਜ਼ੰਗ ਆਫਰੀਦੀ। ਤਬਰ ਆਫਰੀਦੀ ਨਿਹਾਲੇ ਚਮਨ ਰਾ, ਕਫਸ ਸਾਖਤੀ ਤਾਇਰ ਨਗਮਾ ਜ਼ਨ ਰਾ। ਮੈਂ ਸੋਹਣੇ ਸੋਹਣੇ ਦਰਖਤ ਬਣਾਏ, ਫੁੱਲਦਾਰ, ਫਲਦਾਰ, ਛਾਇਆਦਾਰ, ਤੂੰ ਕਮਬਖਤ ਉਹਨਾਂ ਨੂੰ ਕੱਟਣ ਲਈ ਕੁਲਾੜਾ ਬਣਾ ਲਿਆ। ਉਹਨਾਂ ਦੀ ਛਾਇਆ, ਉਹਨਾਂ ਦੇ ਫੁੱਲ, ਉਹਨਾਂ ਦੇ ਫਲ। ਐ ਮਨੁੱਖ, ਤੂੰ ਮਨੁੱਖਤਾ ਨੂੰ ਹੀ ਉਹਦੀ ਛਾਇਆ ਤੋਂ, ਫੁੱਲਾਂ ਤੋਂ, ਫਲਾਂ ਤੋਂ ਵਾਂਝਾ ਕਰ ਦਿੱਤਾ। ਇਹ ਤੂੰ ਕੀ ਕੀਤਾ? ਕਫਸ ਸਾਖਤੀ ਤਾਇਰ ਨਗਮਾ ਜ਼ਨ ਰਾ। ਬੜੇ ਸੁੰਦਰ ਸੁੰਦਰ ਪੰਛੀ ਮੈਂ ਬਣਾਏ, ਨਗਮੇ ਅਲਾਪਦੇ ਪਏ ਨੇ, ਗੀਤ ਪਏ ਗਾਉਂਦੇ। ਪ੍ਰਕਿਰਤੀ ਨਾਲ ਤੇ ਸੰਬੰਧ ਮਨੁੱਖ ਦਾ ਟੁੱਟ ਗਿਆ, ਵਰਨਾ ਸਾਰਾ ਸੰਸਾਰ ਗਾ ਰਿਹਾ ਹੈ। ਬੱਦਲਾਂ ਦੀ ਗਰਜਨ ਦੇ ਸੰਗੀਤ ਹੈ, ਪਵਨ ਦੀ ਛਾਂ ਛਾਂ ਦੇ ਸੰਗੀਤ ਹੈ, ਪੰਛੀਆਂ ਦੀ ਚਹਿਚਹਾਣ ਦੇ ਰਾਗ ਹੈ, ਗੀਤ ਹੈ। ਇਹ ਗੀਤ ਗਾਉਂਦੇ ਮੈਂ ਪੰਛੀ ਪੈਦਾ ਕੀਤੇ, ਪਰ ਤੂੰ ਕੀ ਕੀਤਾ? ਤੂੰ ਉਹਨਾਂ ਨੂੰ ਡੱਕਣ ਵਾਸਤੇ ਪਿੰਜਰੇ ਬਣਾ ਲਏ, ਡੱਕ ਦਿੱਤਾ। ਇਹ ਤੂੰ ਕੀ ਕੀਤਾ? ਮਨ ਰਾਜ ਯਕ ਫੌਲਾਦ ਨਾਬ ਆਫਰੀਦਮ, ਤੂੰ ਸ਼ਮਸ਼ੀਰ ਤੇਗੋ ਤੁਫੰਗ ਆਫਰੀਦਮ। ਮੈਂ ਲੋਹਾ ਬਣਾਇਆ ਬਈ ਤੇਰੇ ਕੰਮ ਆਏਗਾ, ਤੂੰ ਜ਼ਰੂਰਤ ਦੀਆਂ ਚੀਜ਼ਾਂ ਇਸ ਤੋਂ ਬਣਾ ਲੈ, ਪਰ ਤੂੰ ਤੇ ਤੋਪਾਂ ਬਣਾ ਲਈਆਂ, ਬੰਦੂਕਾਂ ਬਣਾ ਲਈਆਂ। ਇਹ ਕੀ ਕੀਤਾ? ਇਹ ਲੋਹਾ ਮੈਂ ਤੋਪਾਂ ਬਣਾਉਣ ਵਾਸਤੇ ਨਹੀਂ ਬਣਾਇਆ ਸੀ, ਬੰਦੂਕਾਂ ਬਣਾਉਣ ਵਾਸਤੇ ਨਹੀਂ ਬਣਾਇਆ ਸੀ। ਤੂੰ ਕੋਈ ਤਵਾ ਬਣਾ ਲੈਂਦਾ, ਚਿਮਟਾ ਬਣਾ ਲੈਂਦਾ, ਹੋਰ ਇਹਨਾਂ ਦੇ ਮਕਾਨਾਂ ਦੀ ਉਸਾਰੀ ਦੇ ਚ ਵਰਤ ਲੈਂਦਾ, ਹੋਰ ਹਜ਼ਾਰਾਂ ਤਰ੍ਹਾਂ ਦੇ ਨਾਲ ਤੂੰ ਇਹਦੀ ਵਰਤੋਂ ਕਰ ਸਕਦਾ ਹੈ, ਪਰ ਇਹ ਤੂੰ ਕੀ ਕੀਤਾ? ਤੂੰ ਤੇ ਤੋਪਾਂ ਬਣਾ ਲਈਆਂ, ਤੋਫੰਗ ਬੰਦੂਕਾਂ ਬਣਾ ਲਈਆਂ। ਇਹ ਤੂੰ ਕੀ ਕੀਤਾ?
ਔਰ ਉਹ ਵੀ ਮਨੁੱਖ ਹੋ ਕੇ ਮਨੁੱਖ ਨੂੰ ਮਾਰਨ ਵਾਸਤੇ ਬਣਾਈਆਂ, ਉਹ ਵੀ ਬੰਦਾ ਹੋ ਕੇ ਬੰਦਿਆਂ ਨੂੰ ਲਿਤਾੜਨ ਵਾਸਤੇ ਤੂੰ ਬਣਾਈਆਂ। ਇਹ ਤੂੰ ਕੀ ਕੀਤਾ ਹੈ? ਇਕਬਾਲ ਦੇ ਲਿਖਣ ਦਾ ਆਪਣਾ ਢੰਗ ਹੈ। ਮਨੁੱਖ ਖੁਦਾ ਦੇ ਸਾਹਮਣੇ ਹੋ ਗਿਆ, ਆਖਿਆ ਖੁਦਾ ਬਹੁਤੀਆਂ ਗੱਲਾਂ ਨਾ ਕਰ, ਮੈਂ ਵੀ ਕੁਝ ਬਣਾਇਆ। ਜੇ ਤੂੰ ਬਾਰ-ਬਾਰ ਕਹਿੰਦਾ ਮੈਂ ਇਹ ਬਣਾਇਆ, ਮੈਂ ਇਹ ਬਣਾਇਆ, ਮੈਂ ਇਹ ਬਣਾਇਆ, ਬੜੀ ਮੇਰੀ ਕਾਰੀਗਰੀ ਹੈ, ਤਾਂ ਫਿਰ ਆਪਣੀ ਵੀ ਤੇ ਕੁਝ ਕਾਰੀਗਰੀ ਹੈ ਨਾ, ਆਪਾਂ ਵੀ ਕੁਝ ਬਣਾਇਆ ਹੈ। ਤਾਂ ਖੁਦਾ ਨੇ ਪੁੱਛ ਲਿਆ, ਅੱਛਾ ਦੱਸ ਤੂੰ ਕੀ ਬਣਾਇਆ ਹੈ? ਤਾਂ ਹੁਣ ਮਨੁੱਖ ਨੇ ਜੋ ਕੁਝ ਬਣਾਇਆ ਹੈ, ਇਕਬਾਲ ਇੰਜ ਲਿਖਦੇ ਨੇ, ਤੂੰ ਸ਼ਬ ਆਫਰੀਦੀ ਚਰਾਗ ਆਫਰੀਦਮ। ਤੂੰ ਮੱਸਿਆ ਦੀ ਰਾਤ ਬਣਾਈ, ਅੰਧੇਰੀ ਰਾਤ ਬਣਾਈ, ਆਪਣਾ ਹੱਥ ਵੀ ਨਾ ਦਿਖਾਈ ਦੇਵੇ। ਮੈਂ ਜਲਦਾ ਹੋਇਆ ਦੀਵਾ ਬਣਾਇਆ, ਸਭ ਕੁਝ ਵੇਖ ਲਿਆ, ਤੇਰੀ ਰਾਤ ਦਾ ਹਨੇਰਾ ਰਹਿਣ ਨਹੀਂ ਦਿੱਤਾ। ਮੈਂ ਆਪਣੇ ਘਰ ਦੇ ਚੋਂ ਅੰਧੇਰਾ ਕੱਢ ਦਿੱਤਾ। ਤੂੰ ਮੇਰੇ ਘਰ ਦੇ ਚ ਅੰਧੇਰਾ ਪਾਇਆ ਸੀ, ਮੈਂ ਆਪਣੇ ਘਰ ਦੇ ਚੋਂ ਅੰਧੇਰਾ ਕੱਢ ਦਿੱਤਾ। ਇਹ ਦੀਵਾ ਤੂੰ ਨਹੀਂ ਬਣਾਇਆ, ਮੈਂ ਬਣਾਇਆ। ਇਹ ਜਲਦੇ ਅੱਜ ਦੇ ਬਿਜਲੀ ਦੇ ਬਲਬ ਰਾਤ ਨੂੰ ਦਿਨ ਦੇ ਚ ਬਦਲਦੇ ਨੇ। ਤੂੰ ਸ਼ਬ ਆਫਰੀਦੀ ਚਰਾਗ ਆਫਰੀਦਮ, ਸਫਾਲ ਆਫਰੀਦੀ ਅਯਾਗ ਆਫਰੀਦਮ। ਤੂੰ ਤੇ ਨਿਰੀ ਮਿੱਟੀ ਬਣਾਈ, ਜ਼ਮੀਨ ਮਿੱਟੀ ਦੀ ਬਣਾਈ, ਮੈਂ ਪਿਆਲੇ ਬਣਾਏ, ਸੁਰਾਈਆਂ ਬਣਾਈਆਂ, ਘੜੇ ਬਣਾਏ, ਬੜੀਆਂ ਕਾਰਾਮਦ ਚੀਜ਼ਾਂ ਬਣਾਈਆਂ ਨੇ। ਇਹ ਕੋਈ ਘੜੇ ਤੇ ਸੁਰਾਈਆਂ ਤੂੰ ਉੱਪਰੋਂ ਸੁੱਟੀਆਂ ਨੇ, ਇਹ ਪਿਆਲੇ ਕੋਈ ਤੂੰ ਉੱਪਰੋਂ ਸੁੱਟੇ ਨੇ, ਇਹ ਮੇਰੀ ਮਿਹਨਤ ਹੈ, ਮੈਂ ਬਣਾਇਆ। ਸਫਾਲ ਆਫਰੀਦੀ ਅਯਾਗ ਆਫਰੀਦਮ, ਬਿਆਬਾਨੋ ਕੋਹਸਾਰ ਰਾਗ ਆਫਰੀਦਮ, ਖਿਆਬਾਨੋ ਗੁਲਜ਼ਾਰ ਬਾਗ ਆਫਰੀਦਮ। ਤੂੰ ਉੱਚੇ ਨੀਵੇਂ ਪਹਾੜ ਬਣਾਏ, ਮੈਂ ਉਹਨਾਂ ਦੇ ਚ ਵੀ ਖਿਆਬਾਨ ਬਣਾ ਦਿੱਤੇ, ਭਾਵ ਰਸਤੇ ਬਣਾਏ। ਤੂੰ ਨਹੀਂ ਬਣਾਏ ਸਨ, ਮੈਂ ਸੜਕਾਂ ਬਣਾਈਆਂ। ਤੂੰ ਤੇ ਵਿੰਗੀ ਟੇਢੀ ਜ਼ਮੀਨ ਬਣਾ ਦਿੱਤੀ, ਉੱਚੀ ਨੀਵੀਂ ਜ਼ਮੀਨ ਬਣਾ ਦਿੱਤੀ, ਕਿਧਰੇ ਪਹਾੜ ਬਣਾ ਦਿੱਤੇ। ਐ ਮੈਨੂੰ ਦੇਖ, ਮੈਂ ਸਾਰੀ ਦੁਨੀਆ 'ਚ ਸੜਕਾਂ ਦਾ ਜਾਲ ਵਿਛਾ ਦਿੱਤਾ। ਇਹਨਾਂ ਭਿਅੰਕਰ ਉੱਚੇ ਨੀਵੇਂ ਪਹਾੜਾਂ ਖਾਈਆਂ, ਮੈਂ ਉੱਥੇ ਵੀ ਰਸਤੇ ਬਣਾ ਦਿੱਤੇ ਨੇ, ਉੱਥੇ ਵੀ ਖਿਆਬਾਨ ਬਣਾਏ ਨੇ। ਸੜਕ ਨੂੰ, ਰਸਤੇ ਨੂੰ ਖਿਆਬਾਨ ਕਹਿੰਦੇ ਨੇ।
ਖਿਆਬਾਨੋ ਕੋਹਸਾਰ ਰਾਗ ਆਫਰੀਦਮ, ਬਿਆਬਾਨੋ ਗੁਲਜ਼ਾਰ ਬਾਗ ਆਫਰੀਦਮ। ਤੂੰ ਤੇ ਬੰਜਰ ਜ਼ਮੀਨਾਂ ਬਣਾਈਆਂ ਸਨ, ਵੇਖ ਮੇਰੀ ਕਾਰੀਗਰੀ, ਮੈਂ ਲਹਿਲਹਾਂਦੇ ਚਮਨ ਬਣਾਏ ਨੇ, ਖੇਤੀਆਂ ਬਣਾਈਆਂ, ਬਾਗ ਬਗੀਚੇ ਬਣਾਏ ਨੇ। ਇਹ ਕੋਈ ਤੇਰੇ ਬਣਾਏ ਹੋਏ ਨੇ? ਮੈਂ ਬਣਾਏ। ਮਨ ਆਨਮ ਕੇ ਅਜ਼ ਸੰਗ ਆਇਨਾ ਸਾਜ਼ਮ। ਤੂੰ ਮੇਰੇ 'ਚ ਇੱਕ ਕਮਜ਼ੋਰੀ ਪਾਈ। ਮੇਰੀਆਂ ਅੱਖਾਂ ਸੂਰਜ ਚੰਦ ਤਾਰਿਆਂ ਨੂੰ ਵੇਖ ਸਕਦੀਆਂ ਨੇ, ਮੇਰੀਆਂ ਇਹ ਅੱਖਾਂ ਸਾਰਿਆਂ ਨੂੰ ਵੇਖ ਸਕਦੀਆਂ ਨੇ, ਪਰ ਮੇਰੀਆਂ ਇਹ ਦੋ ਅੱਖਾਂ ਆਪਣਾ ਹੀ ਮੁਖੜਾ ਨਹੀਂ ਵੇਖ ਸਕਦੀਆਂ। ਮੇਰੀਆਂ ਅੱਖਾਂ ਤੇ ਮੈਂ ਆਪਣਾ ਹੀ ਮੂੰਹ ਨਹੀਂ ਵੇਖ ਸਕਦਾ। ਤੂੰ ਇਹ ਕਮਜ਼ੋਰੀ ਬਣਾ ਦਿੱਤੀ, ਮੈਂ ਸਾਰਿਆਂ ਦੇ ਮੂੰਹ ਵੇਖ ਸਕਦਾ, ਆਪਣਾ ਨਹੀਂ ਵੇਖ ਸਕਦਾ। ਮੈਂ ਸੂਰਜ ਚੰਦ ਤਾਰਿਆਂ ਨੂੰ ਵੇਖ ਸਕਦਾ, ਆਪਣਾ ਮੂੰਹ ਨਹੀਂ ਵੇਖ ਸਕਦਾ। ਤੂੰ ਮੇਰੇ 'ਚ ਕਮਜ਼ੋਰੀ ਬਣਾਈ ਤੇ ਮੈਂ ਜ਼ਮੀਨ ਤੇ ਪਹਾੜਾਂ ਦੇ ਸੀਨੇ ਚੀਰ ਕੇ ਪੱਥਰ ਕੱਢੇ, ਉਹਨਾਂ ਨੂੰ ਪਿਘਲਾ ਕੇ ਉਹਦੇ ਚੋਂ ਸ਼ੀਸ਼ਾ ਬਣਾਇਆ, ਦਰਪਣ ਬਣਾਇਆ ਤੇ ਦਰਪਣ ਦੇ 'ਚ ਮੈਂ ਆਪਣਾ ਮੁਖੜਾ ਦੇਖ ਲਿਆ। ਤੂੰ ਤੇ ਐਸਾ ਸਿਲਸਿਲਾ ਬਣਾਇਆ ਸੀ ਮੈਂ ਆਪਣਾ ਮੂੰਹ ਨਾ ਵੇਖਾਂ, ਪਰ ਮੈਂ ਵੇਖਣ ਦੇ ਸਫਲ ਹੋਇਆ। ਇਹ ਸ਼ੀਸ਼ਾ ਤੂੰ ਨਹੀਂ ਬਣਾਇਆ, ਮੈਂ ਬਣਾਇਆ। ਮਨ ਆਨਮ ਕੇ ਅਜ਼ ਸੰਗ ਆਇਨਾ ਸਾਜ਼ਮ। ਸੰਗ ਪੱਥਰ, ਆਇਨਾ ਦਰਪਣ। ਮੈਂ ਪੱਥਰ ਤੋਂ ਸ਼ੀਸ਼ਾ ਬਣਾਇਆ, ਤੂੰ ਤੇ ਪੱਥਰ ਬਣਾਇਆ ਸੀ। ਮਨ ਆਨਮ ਕੇ ਅਜ਼ ਸੰਗ ਆਇਨਾ ਸਾਜ਼ਮ, ਮਨ ਆਨਮ ਕੇ ਅਜ਼ ਜ਼ਹਿਰ ਨੌਸ਼ੀਨਾ ਸਾਜ਼ਮ। ਤੂੰ ਬਣਾਇਆ ਸੀ ਸੰਖੀਆ, ਜ਼ਹਿਰ ਸੰਖੀਆ ਬਣਾਇਆ ਸੀ। ਵੇਖ ਮੇਰੀ ਕਾਰੀਗਰੀ, ਮੈਂ ਉਸ ਨੂੰ ਕੁਸ਼ਤੇ 'ਚ ਬਦਲ ਦਿੱਤਾ ਹੈ, ਅੰਮ੍ਰਿਤ ਬਣਾ ਦਿੱਤਾ। ਇਹ ਕੁਸ਼ਤਾ ਕੋਈ ਤੂੰ ਬਣਾਇਆ? ਮੈਂ ਬਣਾਇਆ। ਮੈਂ ਜ਼ਹਿਰ ਨੂੰ ਜ਼ਹਿਰ ਨਹੀਂ ਰਹਿਣ ਦਿੱਤਾ, ਮੈਂ ਜ਼ਹਿਰ ਨੂੰ ਅੰਮ੍ਰਿਤ ਦੇ 'ਚ ਬਦਲ ਦਿੱਤਾ। ਇਹ ਖੁਦਾ, ਜੇ ਕੋਈ ਤੇਰੀ ਕਾਰੀਗਰੀ ਹੈ ਤੇ ਆਪਣੀ ਕਾਰੀਗਰੀ ਸਾਡੇ ਸਾਹਮਣੇ ਰੱਖਦਾ ਪਿਆ, ਤੇ ਫਿਰ ਸਾਡੀ ਵੀ ਇਹ ਕਾਰੀਗਰੀ ਹੈ। ਹੁਣ ਜੋ ਕੁਝ ਖੁਦਾ ਬੋਲਿਆ, ਇਕਬਾਲ ਆਪਣੇ ਢੰਗ ਨਾਲ ਕਹਿੰਦੇ ਨੇ। ਮੁਖਤਸਰ ਮੈਂ ਅਰਜ਼ ਕਰਾਂ, ਸਮਾਂ ਕਾਫੀ ਹੋ ਗਿਆ। ਖੁਦਾ ਨੇ ਇਹ ਆਖਿਆ, ਬੰਦੇ ਗੱਲ ਮੇਰੀ ਸੁਣ, ਜੇ ਮੈਂ ਹਨੇਰੀ ਰਾਤ ਨਾ ਬਣਾਉਂਦਾ ਤੇ ਤੂੰ ਦੀਵਾ ਕਿੱਥੋਂ ਬਣਾਉਣਾ ਸੀ, ਕਿਵੇਂ ਬਣਾਉਂਦਾ?
ਤੇ ਜੇ ਮੈਂ ਮਿੱਟੀ ਨਾ ਬਣਾਉਂਦਾ, ਤੂੰ ਪਿਆਲੇ ਤੇ ਸੁਰਾਈਆਂ ਕਿੱਥੋਂ ਬਣਾਉਣੀਆਂ ਸਨ? ਤੇ ਜੇ ਮੈਂ ਪਹਾੜ ਹੀ ਨਾ ਬਣਾਉਂਦਾ, ਤੂੰ ਰਸਤੇ ਕਿੱਥੇ ਬਣਾਉਣੇ ਸਨ? ਤੇ ਜੇ ਮੈਂ ਜ਼ਮੀਨ ਹੀ ਨਾ ਬਣਾਉਂਦਾ, ਤੂੰ ਬਾਗ ਬਗੀਚੇ ਕਿੱਥੇ ਬਣਾਉਣੇ ਸਨ? ਤੇ ਜੇ ਮੈਂ ਪੱਥਰ ਹੀ ਨਾ ਬਣਾਉਂਦਾ, ਤੂੰ ਸ਼ੀਸ਼ਾ ਕਿੱਥੋਂ ਬਣਾਉਣਾ ਸੀ? ਤੇ ਜੇ ਮੈਂ ਸੰਖੀਆ ਹੀ ਨਾ ਬਣਾਉਂਦਾ, ਤੂੰ ਕੁਸ਼ਤਾ ਕਿੱਥੋਂ ਬਣਾਉਣਾ ਸੀ? ਕਮਬਖਤਾ, ਜੇ ਮੈਂ ਤੈਨੂੰ ਹੀ ਨਾ ਬਣਾਉਂਦਾ, ਤੂੰ ਇਤਨੀਆਂ ਗੱਲਾਂ ਕਿੱਥੋਂ ਕਰਨੀਆਂ ਸਨ? ਤੂੰ ਮੇਰੀ ਕ੍ਰਿਤ ਹੈ, ਤੂੰ ਕਰਤਾ ਨਹੀਂ ਹੈ। ਤੂੰ ਮੇਰੀ ਕ੍ਰਿਤ ਹੈ, ਤੂੰ ਕਰਤਾ ਨਹੀਂ ਹੈ। ਬੜਾ ਪਰਬਲ ਹੈ ਮਨੁੱਖ ਦੇ ਕੋਲ ਅਹੰਕਾਰ, ਇਹੀ ਸਭ ਤੋਂ ਵੱਡੀ ਦੀਵਾਰ ਹੈ।